ਹਾਂਜੀ, ਮੇਰਾ ਨਾਮ ਹੈ ਜਗਦੀਪ ਤੇ ਮੈਂ ਕਵਰ ਕਰ ਰਿਹਾ ਪੰਜਾਬ ਦੀਆਂ ਉਹ ਕਹਾਣੀਆਂ ਜਿਨ੍ਹਾਂ ਨੇ ਹੋਰਾਂ ਨਾਲੋਂ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਆਪਣੇ ਪੈਰਾਂ 'ਤੇ ਖਲੋਣ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਜ ਤੁਹਾਨੂੰ ਲੈ ਕੇ ਆ ਰਿਹਾ ਪਟਿਆਲਾ ਚੰਡੀਗੜ੍ਹ ਰੋਡ 'ਤੇ ਇੱਕ ਕਹਾਣੀ ਬਾਈ ਗੁਰਚਰਨ ਦੀ, ਜਿਨ੍ਹਾਂ ਨੇ bro on wheels ਸ਼ੁਰੂ ਕੀਤਾ। ਕੋਸ਼ਿਸ਼ ਰਹੂਗੀ ਇਹਨਾਂ ਤੋਂ ਫੂਡ ਬਿਜ਼ਨਸ ਬਾਰੇ ਸਿੱਖ ਸਕੀਏ, ਉਹ ਗਲਤੀਆਂ ਜਿਹੜੀਆਂ ਫੂਡ ਦੇ ਵਿੱਚ ਆਪਣੇ ਬੰਦੇ ਕਰਦੇ ਨੇ ਤੇ ਕਿਵੇਂ ਇੱਕ ਫੂਡ ਦੇ ਵਿੱਚ ਆਪਾਂ ਬ੍ਰਾਂਡ ਬਣਾ ਸਕਦੇ ਹਾਂ ਤੇ ਆਪਣੀ ਆਉਣ ਵਾਲੀ ਪੀੜ੍ਹੀ ਕਿਵੇਂ ਇਸ ਬਿਜ਼ਨਸ ਨੂੰ ਅਡੈਪਟ ਕਰ ਸਕਦੀ ਹੈ। ਇਹ ਸਾਰੀਆਂ ਚੀਜ਼ਾਂ ਸਿੱਖਣ ਦੀ ਕੋਸ਼ਿਸ਼ ਕਰਾਂਗੇ, ਜੁੜੇ ਰਹੋ। Over to the video. ਵੀਰੇ, ਸਭ ਤੋਂ ਪਹਿਲਾਂ ਤੁਹਾਡਾ ਨਾਮ ਤੇ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ?
ਵੀਰੇ, ਮੇਰਾ ਪਿੰਡ ਕਲਰ ਭੈਣੀ ਹੈ ਜੀ, ਇੱਥੇ ਸਾਡੇ ਲਾਗੇ ਹੀ ਪੈਂਦਾ, ਸਾਡੇ ਮਤਲਬ ਪੰਜ ਸੱਤ ਕਿਲੋਮੀਟਰ ਦੂਰ ਪੈਂਦਾ ਜੀ ਤੇ ਡਕਾਲੇ ਰੋਡ ਤੇ ਪੈਂਦਾ, ਤੇ ਇੱਥੇ ਸਾਡਾ ਲਾਗੇ ਹੀ ਹੈ ਸਿਸਟਮ ਕਨਸੈਪਟ। ਇੱਕ ਪਟਿਆਲੇ ਖੜਦੀ ਹੈ ਸਾਡੀ bro on wheels ਤੇ ਇੱਕ ਨੈਕਸਟ ਸਾਡੀ ਬ੍ਰਾਂਚ ਹੈ ਜੀ।
ਬਾਈ, ਤੁਹਾਡਾ ਕੀ ਬਿਜ਼ਨਸ ਹੈ, ਕੀ ਸਟਾਰਟਅਪ ਹੈ, ਕਿੰਨੇ ਦੀ ਟੀਮ ਹੈ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕਰਦਿਆਂ ਨੂੰ?
ਵੀਰੇ, ਸਾਡਾ ਮਤਲਬ ਤਕਰੀਬਨ ਮੈਨੂੰ ਤਾਂ ਇਸ ਲਾਈਨ 'ਚ ਹੋ ਗਿਆ ਅੱਠ ਸਾਲ ਹੋ ਗਏ। ਮੈਂ ਮੈਕਡੋਨਲਡ 'ਚ ਸੀ ਪਹਿਲਾਂ, ਉਸ ਤੋਂ ਬਾਅਦ ਫਿਰ ਮੈਂ ਜੌਬ ਛੱਡ ਕੇ ਆਪਣਾ ਕੰਮ ਸ਼ੁਰੂ ਕੀਤਾ ਸੀਗਾ ਤੇ ਇੱਕ ਛੋਟੀ ਕਾਰਟ ਤੋਂ ਤਿਆਰ ਕੀਤਾ ਸੀ। ਮੈਂ ਤੇ ਮੇਰੇ ਬ੍ਰਦਰ ਸੀਗੇ ਦੋਨੋਂ, ਉਹ 'ਤੇ ਕੰਮ ਕਰਦੇ ਰਹੇ ਦੋ ਤਿੰਨ ਸਾਲ, ਸਾਨੇ ਉਹਦੇ 'ਤੇ ਕੰਮ ਕੀਤਾ ਤੇ ਤਕਰੀਬਨ ਸਾਨੂੰ ਅੱਠ ਕੁ ਮਹੀਨੇ ਹੁਣ ਇੱਥੇ ਕੰਮ ਕਰਦੇ ਨੂੰ ਹੋਏ ਨੇ bro on wheels ਪ੍ਰੋ ਤੁਹਾਡੇ ਸਾਹਮਣੇ ਹੀ।
ਬਾਈ, ਤੁਸੀਂ ਫੂਡ ਦਾ ਕੰਮ ਕੀਤਾ ਨਾ ਤੇ ਟ੍ਰੈਡੀਸ਼ਨਲ ਤੋਂ ਥੋੜਾ ਹਟ ਕੇ ਕੀਤਾ, ਵੀ ਇਹ ਨਹੀਂ ਤੁਸੀਂ ਆਪਦਾ ਕੋਈ cafe ਖੋਲ੍ਹ ਲਿਆ, ਰੈਸਟੋਰੈਂਟ ਖੋਲ੍ਹ ਲਿਆ। ਇਹਦੇ ਤੁਹਾਨੂੰ ਕੀ ਕੀ ਮੁਸ਼ਕਲਾਂ ਆਈਆਂ? ਫੂਡ ਵੈਨ ਹੀ ਕਿਉਂ ਚੂਜ਼ ਕੀਤੀ, ਕੋਈ ਹੋਰ ਕੰਮ ਕਿਉਂ ਨਹੀਂ ਚੂਜ਼ ਕੀਤਾ? ਫੂਡ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਹੈ ਨਾ।
ਜੀ, ਹਾਂਜੀ ਹਾਂਜੀ, ਤੇ ਸਾਨੇ ਇਸ ਕਰਕੇ ਚੂਜ਼ ਕੀਤਾ ਸੀਗਾ, ਜਿਹੜਾ ਮਤਲਬ ਫੂਡ ਕਾਰਟ ਬਿਜ਼ਨਸ ਹੈ ਨਾ, ਇਹਦੇ ਵਿੱਚ ਰਿਸਕ ਬਹੁਤ ਘੱਟ ਆ। ਜਦੋਂ ਆਪਾਂ ਰੈਸਟੋਰੈਂਟ ਓਪਨ ਕਰਦੇ ਹਾਂ ਤਾਂ ਮਤਲਬ ਉਹਦੇ ਵਿੱਚ ਆਪਾਂ ਰੈਂਟ ਵੀ ਦਿੰਦੇ ਆ ਹਨਾ, ਕਸਟਮਰ ਨੂੰ ਕੁਆਲਿਟੀ ਵੀ ਘੱਟ ਦੇਣੀ ਪੈਂਦੀ ਉਸ ਦੇ ਰਿਗਾਰਡਿੰਗ ਫਿਰ ਆਪਾਂ ਨੂੰ ਹਨਾ।
ਹੂੰ ਹੂੰ ਹੂੰ
ਤੇ ਇਹਦੇ 'ਚ ਆਪਾਂ ਨੂੰ ਇਦਾਂ ਆਪਾਂ ਜਿੰਨੀ ਮਰਜ਼ੀ ਕੁਆਲਿਟੀ ਦੇ ਸਕਦੇ ਹਾਂ ਕਸਟਮਰ ਨੂੰ ਤੇ ਆਪਾਂ ਪੈਸੇ ਵੀ ਘੱਟ ਲੈ ਸਕਦੇ ਹਾਂ ਤੇ ਕਸਟਮਰ ਵੀ ਖੁਸ਼ ਹੁੰਦਾ। ਅੱਜ ਕੱਲ੍ਹ ਜ਼ਿਆਦਾ ਲੋਕ ਸਟਰੀਟ ਫੂਡ ਵਾਲੇ ਪਾਸੇ ਨੂੰ ਹੀ ਜਾ ਰਹੇ ਨੇ। ਜੇ ਆਪਾਂ ਸਟਰੀਟ ਫੂਡ ਤੇ ਕੁਆਲਿਟੀ ਦੇਵਾਂਗੇ ਤਾਂ ਕਸਟਮਰ ਆਬਵੀਅਸਲੀ ਆਪਣੇ ਲਵੇ ਖੜਨਗੇ ਹੀ ਖੜਨਗੇ ਵੀਰੇ।
ਹੂੰ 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 ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਸੀ ਸੁਸਾਇਟੀ ਦੇ ਪੱਖ ਤੋਂ, ਤੇ ਤੁਹਾਨੂੰ ਕੰਮ ਦੇ ਵਿੱਚ ਕੀ ਕੀ ਪ੍ਰੋਬਲਮਸ ਆ ਜਿਹੜੀਆਂ ਉਹ ਆਈਆਂ ਸੀ?
ਪ੍ਰੋਬਲਮਸ ਵੀਰੇ, ਜਦੋਂ ਜੌਬ ਛੱਡੀ ਸੀ, ਸਾਰੇ ਮਤਲਬ ਨਾਲ ਦੇ ਵੀ ਕਹਿੰਦੇ ਸੀ ਵੀ ਤੈਨੇ ਕਿਉਂ ਜੌਬ ਛੱਡਤੀ, ਵੀ ਚੰਗਾ ਭਲਾ ਤੂੰ ਲੱਗਿਆ ਹੋਇਆ ਮੈਕਡੋਨਲਡ 'ਚ ਹਨਾ, ਵੀ ਅੱਛੀ ਜੌਬ ਆ, ਏਸੀ 'ਚ ਕੰਮ ਕਰਨਾ। ਪਰ ਨਾਲ ਆਸੇ ਪਾਸੇ ਵਾਲੇ ਕਹਿੰਦੇ ਸੀ ਵੀ ਇਹਦਾ ਰੇਹੜੀ ਲਾ ਰਿਹਾ, ਵੀ ਕੰਮ ਨਹੀਂ ਕਰ ਰਿਹਾ ਹਨਾ, ਰੇਹੜੀ ਕਹਿੰਦੇ ਸੀਗੇ ਮਤਲਬ ਵੈਨ ਨੂੰ। ਪ੍ਰੋਬਲਮਸ ਤਾਂ ਵੀਰੇ ਬਹੁਤ ਕ੍ਰੀਏਟ ਹੁੰਦੀਆਂ ਨੇ ਸਟਾਰਟਅਪ 'ਚ। ਅਸੀਂ ਮਤਲਬ ਸਾਨੇ ਤਿੰਨ ਹਜ਼ਾਰ ਹੀ ਸੇਲ ਹੀ ਮਤਲਬ ਤੁਸੀਂ ਲਾ ਲਓ ਵੀ ਪੱਚੀਵੇਂ ਦਿਨ ਕੀਤੀ ਸੀਗੀ ਮੈਂ ਤੇ ਮੇਰੇ ਬ੍ਰਦਰ ਨੇ, ਤੇ ਫਿਰ ਉਹ ਮੁਸ਼ਕਿਲਾਂ ਹੀ ਸੀਗੀ ਇੱਕ ਹਿਸਾਬ ਦੀਆਂ, ਪੇਸ਼ੈਂਸ ਰੱਖਣੇ ਪੈਂਦੇ ਨੇ ਹਨਾ ਇਹ ਕੰਮ 'ਚ।
ਹੂੰ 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 ਹੂੰ
ਐਵੇਂ ਨਹੀਂ ਹੈਗਾ ਵੀ ਆਪਾਂ ਅੱਜ ਕੰਮ ਸਟਾਰਟ ਕੀਤਾ ਤੇ ਕੱਲ ਨੂੰ ਹੀ ਆਪਾਂ ਨੂੰ ਪ੍ਰੋਫਿਟ ਆਉਣਾ ਸ਼ੁਰੂ ਹੋ ਜਾਊਗਾ। ਟਾਈਮ ਤਾਂ ਲੱਗਦਾ ਹੀ ਹੈ ਹਰ ਚੀਜ਼ ਨੂੰ, ਬਸ ਪੇਸ਼ੈਂਸ ਰੱਖੋ, ਆਪਣਾ ਕੰਮ ਨਾਲ ਪ੍ਰੋਪਰ ਕੁਆਲਿਟੀ ਤੇ ਫੋਕਸ ਰੱਖੋ ਤੇ ਆਬਵੀਅਸਲੀ ਬੰਦਾ ਗਰੋ ਕਰੂਗਾ ਜੀ।
ਹੂੰ ਇੱਕ ਬਾਈ ਫੂਡ ਦਾ ਬਿਜ਼ਨਸ ਨਾ ਤੇ ਇੱਕ ਕਲੋਥਿੰਗ ਦਾ ਬਿਜ਼ਨਸ, ਨਵੀਂ ਮੰਡੀਰ ਜਾਂ ਨਵੀਂ ਜਿਹੜੀ ਜਨਰੇਸ਼ਨ ਹੈ ਉਹ ਇਹਨੂੰ ਬੜਾ ਸੈਕਸੀਆਈਜ਼ ਕੀਤਾ ਜਾਂਦਾ ਹਨਾ ਕਿ ਯਾਰ ਬੜੇ ਕੂਲ ਬਿਜ਼ਨਸ ਨੇ।
ਹਾਂ ਹੂੰ ਹੂੰ
ਫੂਡ 'ਚ ਵੀਰੇ ਮਾਰਜਨ ਹੈਗੇ ਆ ਕਿ ਮਿਹਨਤ ਨਾਲ ਮਾਰਜਨ ਹੈ? ਮਤਲਬ ਤੁਸੀਂ ਫੂਡ ਦਾ ਕੀ ਨਿਚੋੜ ਕੱਢਿਆ ਹੁਣ ਤੱਕ ਆਪਦੇ ਇੰਨੇ ਸਾਲਾਂ ਦੇ ਕਰੀਅਰ ਦੇ ਵਿੱਚ?
ਵੀਰੇ, ਮੈਂ ਤਾਂ ਨਿਚੋੜ ਇਹੀ ਕੱਢਿਆ, ਜੇ ਮਤਲਬ ਆਪਾਂ ਫੂਡ ਤੇ ਮਤਲਬ ਹੁਣ ਜ਼ਿਆਦਾਤਰ ਪਤਾ ਕੀ ਕਰਦੇ ਨੇ, ਜਿਵੇਂ ਕਿਸੇ ਨੇ ਨਵੀਂ ਓਪਨ ਕੀਤਾ ਸੀਗਾ ਜੀ, ਉਹ ਸਟਾਰਟਅਪ 'ਤੇ ਪਤਾ ਕੀ ਕਰਦਾ ਜੀ, ਪਹਿਲਾਂ ਫੁੱਲ ਕੁਆਲਿਟੀ ਦਊਗਾ ਕਸਟਮਰ ਨੂੰ, ਪੱਲਿਓਂ ਦੋਈ ਜਾਊਗਾ, ਉਸ ਤੋਂ ਬਾਅਦ ਮਹੀਨੇ ਦੋ ਮਹੀਨੇ ਬਾਅਦ ਕੁਆਲਿਟੀ ਲੋ ਕਰ ਦੂਗਾ।
ਜੀ। ਹੂੰ
ਕਿਉਂਕਿ ਕੋਈ ਵੀ ਕਸਟਮਰ ਆ ਜਦੋਂ ਆਪਣੇ ਲਵੇ ਹਨਾ ਰੈਗੂਲਰ ਆ ਰਿਹਾ ਨਾ, ਜਦੋਂ ਤੁਸੀਂ ਵੀ ਕੁਝ ਕਿਸੇ ਪਾਸੇ ਖਾਣ ਜਾਂਦੇ ਹੋ, ਥੋੜੀ ਜਿਹੀ ਵੀ ਕੁਆਲਿਟੀ ਲੋ ਕਰਦਾ ਤਾਂ ਕਸਟਮਰ ਨੂੰ ਪਤਾ ਚੱਲ ਜਾਂਦਾ ਤੇ ਉਹ ਆਪਾਂ ਨੂੰ ਕਹਿ ਕੇ ਨਹੀਂ ਜਾਂਦਾ ਵੀ ਮਤਲਬ ਵੀ ਤੁਸੀਂ ਇੱਥੇ ਵੀ ਕੁਆਲਿਟੀ ਤੁਹਾਨੇ ਲੋ ਕਰਤੀ, ਤਾਂ ਅਗਲਾ ਆਉਣਾ ਹੀ ਬੰਦ ਕਰ ਜਾਂਦਾ।
ਹੂੰ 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 ਹੂੰ
ਤੇ ਕੁਆਲਿਟੀ ਤੇ ਫੋਕਸ ਰੱਖੋ ਆਪਣੀ ਤੇ ਤੇ ਬਿਜ਼ਨਸ ਆਪੇ ਗਰੋ ਕਰੂਗਾ।
ਤੇ ਮਾਰਜਨਸ ਵੀਰੇ ਫੂਡ ਦੇ ਵਿੱਚ ਹੈਗੇ ਆ ਉਨੇ ਵੱਡੇ ਹੈ ਜਿੰਨੇ ਦਿਖਾਏ ਜਾਂਦੇ ਆ ਕਿ ਉਨੇ ਵੱਡੇ ਨਹੀਂ ਹੈ, ਮਿਹਨਤ ਜ਼ਿਆਦਾ ਹੈ, ਕਿਵੇਂ ਤੁਹਾਡਾ ਤੁਸੀਂ ਕੀ ਨਿਚੋੜ ਕੱਢਿਆ ਹੁਣ ਤੱਕ?
ਇਹ ਮਾਰਜਨਸ ਤਾਂ ਹੈਗੇ ਹੀ ਆ, ਹੁਣ ਤੁਸੀਂ ਆਪ ਲਾ ਲਓ, ਪਰ ਪ੍ਰਾਈਸ ਵਗੈਰਾ ਸਾਰਾ ਕੁਝ ਹੀ ਦੇਖਣਾ ਪੈਂਦਾ। ਜਦੋਂ ਹੁਣ ਮੈਨੂ ਚੂਜ਼ ਕਰਨਾ ਤਾਂ ਉਹਦੇ ਵਿੱਚ ਆਪਾਂ ਨੇ ਦੇਖਣਾ ਪੈਂਦਾ ਪਹਿਲਾਂ ਆਪਣਾ ਮੈਨੂ ਜਿੰਨਾ ਵੀ ਹੋਵੇ ਉਹ ਆਪਣੇ ਬੁੱਕਲ 'ਚ ਰਹੇ, ਮਤਲਬ ਵੀ ਵੀ ਆਪਾਂ ਉਹਨੂੰ ਤਰੀਕੇ ਨਾਲ ਸਰਵ ਕਰ ਪਾਈਏ। ਹੁਣ ਜੇ ਆਪਾਂ ਪੰਜਾਹ ਆਈਟਮਾਂ ਰੱਖਾਂਗੇ ਤਾਂ ਉਹਦੇ ਵਿੱਚੋਂ ਕੁਆਲਿਟੀ ਡਾਊਨ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਜਦੋਂ ਆਪਣੇ ਮਤਲਬ ਰੀਜ਼ਨੇਬਲ, ਮਤਲਬ ਘੱਟ ਤੋਂ ਘੱਟ ਮਤਲਬ ਹੋਣਗੀਆਂ ਆਪਣੀਆਂ ਆਈਟਮਾਂ ਹੋਣਗੀਆਂ ਤਾਂ ਉਹਦੇ ਵਿੱਚ ਆਪਾਂ ਕੁਆਲਿਟੀ ਦੇ ਸਕਦੇ ਹਾਂ, ਤਾਂ ਆਪਾਂ ਫੋਕਸ ਵੀ ਰੱਖ ਸਕਦੇ ਹਾਂ, ਆਪਣੇ ਬੰਦਿਆਂ ਦੇ ਵੀ ਧਿਆਨ ਰੱਖ ਸਕਦੇ ਹਾਂ।
ਬਾਈ ਤੁਹਾਡਾ ਵੀ ਵਾਹ ਰਹਿੰਦਾ ਹੋਊ ਹਨਾ ਫੂਡ ਵਾਲੇ ਬੰਦਿਆਂ ਨਾਲ, ਜਾਂ ਜਿਹੜੇ ਬੰਦੇ ਫੂਡ ਦਾ ਕੰਮ ਕਰ ਰਹੇ ਆ, ਤੁਹਾਡੇ ਕੋਲ ਬੰਦੇ ਆ ਕੇ ਕਹਿੰਦੇ ਵੀ ਹੋਣਗੇ ਵੀ ਬਾਈ ਅਸੀਂ ਵੀ ਵੈਨ ਸ਼ੁਰੂ ਕਰਨੀ ਆ, ਟਰੱਕ ਸ਼ੁਰੂ ਕਰਨਾ, ਜਾਂ ਕੈਫਿਆਂ ਵਾਲੇ ਬੰਦੇ ਵੀ ਅਪਰੋਚ ਕਰਦੇ ਹੋਣਗੇ। ਤੁਸੀਂ ਬਾਈ ਕੀ ਹੁਣ ਤੱਕ ਦੇਖਿਆ ਆਪਣੇ ਬੰਦੇ ਕੀ ਮੇਨ ਗਲਤੀਆਂ ਕਰਦੇ ਆ?
ਐਕਚੁਅਲੀ ਮੈਂ ਤੁਹਾਨੂੰ ਐਕਸਪੀਰੀਅੰਸ ਹੀ ਦੱਸ ਰਿਹਾ, ਮੇਰੇ ਦੋ ਬੰਦੇ ਮੇਰੇ ਤੋਂ ਕੰਮ ਸਿੱਖ ਕੇ ਗਏ ਨੇ, ਉਹ ਲਾਸਟ 'ਚ ਪੈਸੇ ਖਰਚਣੇ ਬੰਦ ਕਰ ਦਿੰਦੇ ਨੇ, ਮਤਲਬ ਜਿੱਥੇ ਮੇਨ ਖਰਚਣੇ ਹੁੰਦੇ ਨੇ। ਹੁਣ ਸਪੋਜ਼ ਕਰੋ ਤੁਸੀਂ ਮੇਰੀ ਇਹ ਫੂਡ ਟਰੱਕ ਆ, ਠੀਕ ਹੈ, ਮੈंने ਫੂਡ ਟਰੱਕ ਪੂਰਾ ਤਿਆਰ ਕਰਾ ਲਿਆ, ਇਹਦੇ ਮੂਹਰੇ ਛਤਰੀ ਨਾ ਲਾਈ ਕੀ ਰਹਿ ਜੂ ਇਹਦੇ ਵਿੱਚ?
ਜੀ, ਜੀ।
ਉਹ ਮਤਲਬ ਲਾਸਟ 'ਚ ਇੱਕ ਡਰੈਸ ਕੋਡ ਨਹੀਂ ਹੁੰਦਾ। ਸਭ ਤੋਂ ਮੇਨ ਗੱਲ, ਸਭ ਤੋਂ ਮੇਨ ਗੱਲ ਹੈਗੀ ਆ ਡਰੈਸ ਕੋਡ। ਡਰੈਸ ਕੋਡ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ, ਜਿਸ ਦੇ ਨਾਲ ਬੰਦਾ ਅਟਰੈਕਟਿਵ ਲੱਗਦਾ। ਕਿਉਂਕਿ ਹੁਣ ਮੈਕਡੋਨਲਡਸ ਰੈਸਟੋਰੈਂਟ ਕਿਤੇ ਵੀ ਆਪਾਂ ਜਾਂਦੇ ਹਾਂ, ਕੇ ਐਫ ਸੀ ਜਾਂਦੇ ਹਾਂ, ਉਹਨਾਂ ਦਾ ਡਰੈਸ ਕੋਡ ਹੁੰਦਾ, ਤੇ ਆਪਣੇ ਉਰੇ ਕੋਈ ਪੀਲੀ ਟੀ-ਸ਼ਰਟ ਪਾਈ ਪਾਈ ਖੜਾ, ਕੋਈ ਲਾਲ ਟੀ-ਸ਼ਰਟ ਪਾਈ ਖੜਾ, ਵੀ ਐਵੇਂ ਨਹੀਂ ਕੰਮ ਹੁੰਦਾ। ਥੋੜਾ ਜਿਹਾ ਤਾਂ ਮਤਲਬ ਪ੍ਰੋਫੈਸ਼ਨਲੀ ਚੱਲਣਾ ਪੈਂਦਾ ਜੇ ਆਪਾਂ ਨੇ ਲੋਕਾਂ ਨਾਲੋਂ ਡਿਫਰੈਂਟ ਕੰਮ ਕਰਨਾ। ਮੰਨਿਆ ਚੱਲ ਆਪਣੀ ਫੂਡ ਕਾਰਟ ਆ, ਬਟ ਇਹਨੂੰ ਵੀ ਇੱਕ ਬ੍ਰਾਂਡ ਦੀ ਤਰ੍ਹਾਂ ਹੀ ਪ੍ਰੈਜ਼ੈਂਟ ਕਰੋ ਲੋਕਾਂ ਦੇ ਸਾਹਮਣੇ।
ਠੀਕ ਹੈ ਅ ਬਾਈ, ਫੂਡ ਕਾਰਟ ਤੋਂ ਹਟ ਕੇ ਓਵਰਆਲ ਜਿੰਨੀ ਤੁਹਾਡੀ ਜ਼ਿੰਦਗੀ ਲੰਘ ਗਈ ਹੁਣ ਤੱਕ ਹਨਾ, ਕੀ ਨਿਚੋੜ ਕੱਢਿਆ ਬਾਈ ਜ਼ਿੰਦਗੀ ਦਾ, ਕੀ ਨਿਚੋੜ ਕੱਢਿਆ ਬਿਜ਼ਨਸ ਵਾਲੇ ਪੱਖ ਤੋਂ ਜਾਂ ਪਰਸਨਲ ਲਾਈਫ ਦੇ ਪੱਖ ਤੋਂ ਜਾਂ ਆਪਦੇ ਐਕਸਪੀਰੀਐਂਸਸ ਤੋਂ?
ਵੀਰੇ ਮੈਂ ਜ਼ਿੰਦਗੀ 'ਚ ਕਰਿਆ ਹੀ ਬਹੁਤ ਕੁਛ ਆ, ਮਤਲਬ ਐਕਚੁਅਲ 'ਚ ਮੈਂ ਨਾ ਜ਼ਮੀਨ ਤੋਂ ਹੀ ਉੱਠਿਆ, ਮਤਲਬ ਜਿਹਨੇ ਬੰਦੇ ਨੇ ਪੜਨ ਵਾਸਤੇ ਵੀ ਦਿਹਾੜੀਆਂ ਕਰੀਆਂ ਹੋਣ, ਫਿਰ ਉਹ ਤਾਂ ਥੋੜਾ ਸਿਸਟਮ ਡਿਫਰੈਂਟ ਅਲੱਗ ਹੋ ਜਾਂਦਾ ਹਨਾ ਜੀ। ਤੇ ਮੈਂ ਸ਼ੁਰੂ ਤੋਂ ਹੀ ਮਤਲਬ ਪਹਿਲਾਂ ਤੁਸੀਂ ਲਾ ਲਓ, ਪਹਿਲਾਂ ਮੈਂ ਪੜਨ ਵਾਸਤੇ ਦਿਹਾੜੀਆਂ ਕਰੀਆਂ, ਉਸ ਤੋਂ ਬਾਅਦ ਮੈਂ ਪੜਨ ਲੱਗ ਗਿਆ, ਪੜਨ ਲੱਗ ਗਿਆ, ਫਿਰ ਉਸ ਤੋਂ ਬਾਅਦ ਚਾਹੀਦਾ ਸੀ ਮਤਲਬ ਇਨਕਮ ਵੀ ਚਾਹੀਦੀ, ਮਾੜਾ ਮੋਟਾ ਤਾਂ ਖਰਚਾ ਚਾਹੀਦਾ ਹੀ ਆ ਹਨਾ। ਤੇ ਫਿਰ ਮੈਂ ਮੈਕਡੋਨਲਡਸ 'ਚ ਲੱਗਿਆ। ਮੈਕਡੋਨਲਡਸ ਤੋਂ ਬਾਅਦ ਚਲੋ ਉੱਥੇ ਨਹੀਂ ਲੱਗਿਆ ਵੀ ਇੱਥੇ ਹੁਣ ਮੈਂ ਜਿੰਨਾ ਸਿੱਖਣਾ ਸੀ ਸਿੱਖ ਲਿਆ, ਵੀ ਹੁਣ ਇਸ ਤੋਂ ਅੱਗੇ ਕੁਝ ਹੋਰ ਵੀ ਕਰਨਾ ਪਊਗਾ, ਕਿਉਂਕਿ ਜਿੰਨੇ ਕੁ ਪੈਸੇ ਮੈਂ ਉੱਥੇ ਮੈਕਡੋਨਲਡ 'ਚ ਸਾਲ 'ਚ ਕਮਾਉਂਦਾ ਸੀ, ਮੈਂ ਤਿੰਨ ਕੁ ਮਹੀਨੇ ਪ੍ਰੋਗਰਾਮ ਮਤਲਬ ਮਲਵਈ ਗਿੱਧੇ ਦੇ ਪ੍ਰੋਗਰਾਮ ਲਾ ਕੇ ਕਮਾ ਲੈਂਦਾ ਸੀ, ਤੇ ਫਿਰ ਮੈਨੂੰ ਸਾਲ ਪੂਰਾ ਮਰਨ ਦੀ ਕੀ ਲੋੜ ਪਈ ਆ। ਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਛੋਟਾ ਜਿਹਾ ਕੋਈ ਬਿਜ਼ਨਸ ਵੀ ਕਰਿਆ ਜਾਵੇ, ਵੀ ਜਿਹੜਾ ਉਸ ਤੋਂ ਬਾਅਦ ਵੀ ਥੋੜਾ ਬਹੁਤਾ ਆਪਣੇ ਲਈ ਇਨਕਮ ਆਉਂਦੀ ਰਹੇ ਹਨਾ।
ਨਿਚੋੜ ਕੀ ਕੱਢਿਆ ਬਾਈ, ਤੰਤ ਕੀ ਕੱਢਿਆ ਇਸ ਸਾਰੇ ਹੁਣ ਤੱਕ ਦੀ ਜਰਨੀ ਚੋਂ?
ਜਰਨੀ ਤਾਂ ਵੀਰੇ ਇਹੀ ਆ, ਜੇ ਬੰਦਾ ਮਿਹਨਤ ਕਰੂਗਾ ਨਾ ਤਾਂ ਬੰਦਾ ਕਿਤੇ ਵੀ ਗਰੋ ਕਰ ਸਕਦਾ, ਕਦੇ ਵੀ, ਜਦੋਂ ਮਰਜ਼ੀ। ਬਾਹਰ ਜਾਣ ਦੀ ਵੀ ਲੋੜ ਨਹੀਂ ਉਹਨੂੰ, ਕਿਤੇ ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਪੰਜਾਬ 'ਚ ਰਹਿ ਕੇ ਕੁਝ ਵੀ ਕਰ ਸਕਦਾ, ਸਭ ਕੁਝ ਆ ਵੀਰੇ ਉਰੇ। ਹੁਣ ਤੁਹਾਡੇ ਸਾਹਮਣੇ ਇੱਥੇ ਹੀ ਖੜਾ ਮੈਂ, ਤੇਰਵੀਂ ਜਗ੍ਹਾ ਤੇ ਖੜਾ, ਨਾ ਕੋਈ ਭੀੜ ਆ, ਕੋਈ ਨਾ ਨਾ ਕੋਈ ਬਾਜ਼ਾਰ ਆ, ਨਾ ਕੋਈ ਕਾਲਜ ਆ, ਤੁਹਾਡੇ ਸਾਹਮਣੇ ਆ, ਰਸ਼ ਪਿਆ ਰਹਿੰਦਾ ਹਰ ਟਾਈਮ।
ਤੇ ਇੱਕ ਵੀਰੇ ਲਾਸਟ ਕੁਐਸਚਨ ਹੈ ਮੇਰਾ, ਆਪਾਂ ਉਹ ਤੋਂ ਬਾਅਦ ਐਂਡ ਕਰਾਂਗੇ।
ਹੂੰ
ਅੱਜ ਗੁਰਚਰਨ ਬਾਈ ਆਪਦੇ ਤੋਂ ਛੋਟੇ ਨੂੰ, ਇੱਕ ਉੱਨੀ ਸਾਲਾਂ ਦੇ ਆਪਦੇ ਵਰਜਨ ਨੂੰ ਜਾਂ ਇੱਕ ਆਪਦੇ ਛੋਟੇ ਭੈਣ ਭਰਾ ਨੂੰ ਕੀ ਸਲਾਹ ਦਊਗਾ? ਉਹ ਇੱਕ ਸਲਾਹ ਕਿ ਯਾਰ ਮੈਂ ਆਹ ਸਿੱਖਿਆ ਜ਼ਿੰਦਗੀ ਤੋਂ, ਆਹ ਗਲਤੀ ਕਦੇ ਨਾ ਕਰੀ, ਜਾਂ ਇਹ ਜ਼ਿੰਦਗੀ ਨੂੰ ਏਦਾਂ ਹੀ ਜਿਉ।
ਕੱਲ
ਕੀ ਉਹ ਇੱਕ ਨਿਚੋੜ ਜਾਂ ਇੱਕ ਸਲਾਹ ਤੁਸੀਂ ਦਵੋਗੇ ਆਪਦੇ ਤੋਂ ਛੋਟੇ ਨੂੰ?
ਹਾਂ, ਮੈਂ ਆਪਦੇ ਤੋਂ ਛੋਟੇ ਨੂੰ ਇਹੀ ਸਲਾਹ ਦਿੰਦਾ, ਹੁਣ ਕੋਈ ਵੀ ਪਲੱਸ ਟੂ ਪਾਸ ਆ, ਹੁਣ ਪਲੱਸ ਟੂ ਪਾਸ ਜਿਵੇਂ ਬਾਹਰ ਚਲਿਆ ਜਾਂਦਾ ਬੰਦਾ, ਹੁਣ ਪਲੱਸ ਟੂ ਪਾਸ ਨੂੰ ਕੋਈ ਨੌਲੇਜ ਨਹੀਂ ਹੁੰਦੀ ਹਨਾ, ਤੇ ਆਪਣਾ ਇੱਥੇ ਕੰਮ ਕਰਨ ਵਾਸਤੇ ਨਾ ਥੋੜਾ ਜਿਹਾ ਕੁ ਮਤਲਬ ਵੀ ਜਦੋਂ ਬੰਦਾ ਪੜ੍ਹ ਰਿਹਾ ਜਾਂ ਗ੍ਰੈਜੂਏਸ਼ਨ ਕਰ ਰਿਹਾ, ਉਸ ਤੋਂ ਥੋੜਾ ਜਿਹਾ ਕੁ ਹਟ ਕੇ ਕੁਛ ਨਾ ਕੁਛ ਬੰਦਾ ਸਿੱਖਦਾ ਰਹੇ ਨਾਲ ਦੀ ਨਾਲ, ਵੀ ਆਪਣਾ ਬਾਅਦ ਚੋਂ ਆਪਾਂ ਉਹਨੂੰ ਪ੍ਰੋਫੈਸ਼ਨਲ ਚ ਪ੍ਰੋਫੈਸ਼ਨ ਚ ਲੈ ਸਕੀਏ।
ਹੂੰ
ਹੁਣ ਮੈਂ ਪੜ੍ਹਦਾ ਪੜ੍ਹਦਾ ਹੀ ਕੰਮ ਸਿੱਖਦਾ ਸੀ ਤੇ ਕਰਦਾ ਸੀ, ਤੇ ਹੁਣ ਤੁਹਾਡੇ ਸਾਹਮਣੇ ਇੱਥੇ ਕਾਰਟ ਲਾਈ ਖੜਾ ਆਪਣੀ। ਹੁਣ ਪਤਾ ਕੀ ਕਰਦੇ ਨੇ, ਹੁਣ ਬੀਏ ਤੋਂ ਬਾਅਦ ਸੋਚਦੇ ਨੇ ਨੌਕਰੀ ਨਹੀਂ ਮਿਲੀ, ਨੌਕਰੀ ਤੋਂ ਬਾਅਦ ਫਿਰ ਵਿਹਲੇ ਫਿਰਦੇ ਨੇ, ਫਿਰ ਦਸ ਦਸ ਹਜ਼ਾਰ ਦੀ ਜੌਬ ਕਰਦੇ ਨੇ। ਦਸ ਦਸ ਹਜ਼ਾਰ ਦੀ ਜੌਬ ਕਰਨ ਦੀ ਕੀ ਲੋੜ ਆ? ਪਹਿਲਾਂ ਥੋੜਾ ਜਿਹਾ ਆਪਣਾ ਸਮਾਂ ਜਿਹੜਾ ਇਨਵੈਸਟ ਕਰਕੇ ਰੱਖੋ, ਦੋ ਤਿੰਨ ਸਾਲ ਕਿਸੇ ਪਾਸੇ ਨੌਕਰੀ ਕਰੋ, ਫਿਰ ਆਪਣੇ ਆਪਣੇ ਵਾਲੇ ਬਿਜ਼ਨਸ ਪਾਸੇ ਆਓ। ਹੁਣ ਸਿੱਧਾ ਡਾਇਰੈਕਟ ਬਿਜ਼ਨਸ ਨਹੀਂ ਹੋ ਸਕਦਾ ਕਦੇ ਵੀ। ਬਾਰ੍ਹਵੀਂ ਤੋਂ ਬਾਅਦ ਬੰਦਾ ਕਹੇ ਨਾ ਬਿਜ਼ਨਸ ਕਰਨਾ ਤਾਂ ਬਿਜ਼ਨਸ ਨਹੀਂ ਹੋਊਗਾ।
ਹੂੰ।
ਬਿਜ਼ਨਸ ਵਾਸਤੇ ਇੱਕ ਵਾਰੀ ਤਾਂ ਨੌਕਰੀ ਕਰਨੀ ਹੀ ਪੈਣੀ ਆ, ਮੈਂ ਪਹਿਲਾਂ ਵੀ ਦੱਸਿਆ ਸੀ। ਤੇ ਨੌਕਰੀ ਕਰੋ ਪਹਿਲਾਂ, ਥੋੜਾ ਬਹੁਤਾ ਪਤਾ ਲੱਗੂ ਬੰਦੇ ਨੂੰ। ਜੇ ਬੰਦੇ ਨੇ ਝਾੜੂ ਮਾਰਿਆ ਹੋਊਗਾ ਤਾਂ ਹੀ ਬੰਦਾ ਕਿਸੇ ਤੋਂ ਝਾੜੂ ਮਰਵਾ ਸਕੂਗਾ। ਜਿਹੜੇ ਬੰਦੇ ਨੇ ਕਦੇ ਝਾੜੂ ਮਾਰਿਆ ਨਹੀਂ ਜ਼ਿੰਦਗੀ 'ਚ, ਉਹ ਕੀ ਝਾੜੂ ਮਾਰੂਗਾ ਵੀਰੇ?